ਆਹ ਚਾਈਨਾ ਤੋਂ ਡਾਇਰੈਕਟ ਬਿਲਿੰਗ ਹੋਈ ਹੈ ਆਪਣੀ। ਔਰ ਤੁਹਾਨੂੰ ਰੇਟ ਇੱਦਾਂ ਦੇ ਦੇ ਦਾਂਗੇ, ਤੁਸੀਂ ਆਪ ਖੁਸ਼ ਹੋ ਜਾਓਗੇ। ਇਹ ਲਿਪਸਟਿਕ ਹੈ, ਤੁਸੀਂ ਬਾਜ਼ਾਰੋਂ 150 ਰੁਪਏ ਦੀ ਲੈਣੀ ਹੈ।
ਠੀਕ ਹੈ ਵੀਰੇ।
ਤੁਹਾਨੂੰ ਕਿੰਨੇ ਦੀ ਪੈਣੀ? 35 ਰੁਪਏ ਦੀ।
ਸਿਰਫ?
ਸਿਰਫ 35 ਰੁਪਏ ਦੀ।
ਆ ਕੀ ਦੇਖ ਲਓ, ਸਾਰਾ ਤਾਂ ਦਿਖਾ ਨਹੀਂ ਹੋਣਾ ਵੀਡੀਓ 'ਚ ਬਾਈ।
ਇਹ ਦੇਖੋ, ਹੈ ਮਲਾਈ।
ਪੂਰੀ।
ਕਿੰਨੇ ਦਾ ਪੈਣਾ ਤੁਹਾਨੂੰ? 35 ਰੁਪਏ ਦਾ।
150 ਵਾਲਾ ਇਹ ਵੀ।
150 ਵਾਲਾ।
ਕਲਰ ਵੀ ਸਾਰੇ ਆ।
ਕਲਰ ਮੈਂ ਕਿਹਾ ਸਾਰੇ ਨਿਊਡ ਸ਼ੇਡ ਆ, ਕੁੜੀਆਂ ਚਿੜੀਆਂ ਵਾਲੇ ਰੰਗ ਆ। ਮੇਰੀ ਸ਼ਾਪ ਲੁਧਿਆਣਾ, ਫੀਲਡਗੰਜ, ਗਲੀ ਨੰਬਰ 11, ਸਾਗਰ ਕਾਸਮੈਟਿਕ।
ਓਕੇ।
ਤੁਸੀਂ ਸਾਗਰ ਕਾਸਮੈਟਿਕ ਜਿਹਨੂੰ ਮਰਜ਼ੀ ਪੁੱਛ ਲਓ।
ਆਪਣੇ ਇਹੀ ਚੈਨਲ ਤੇ।
ਮੇਨ ਤੁਸੀਂ ਲੁਧਿਆਣਾ ਬੱਸ ਅੱਡੇ ਜਾਂ ਰੇਲਵੇ ਸਟੇਸ਼ਨ ਆ ਗਏ, ਉੱਥੋਂ ਸਿਰਫ 2 ਮਿੰਟ ਦਾ ਰਸਤਾ ਦੁਕਾਨ ਦਾ। ਤੁਸੀਂ ਆਟੋ ਵਾਲੇ ਨੂੰ ਕਹਿਣਾ ਵੀ ਆਪਾਂ ਫੀਲਡਗੰਜ ਜਾਣਾ ਹੈ, ਗਲੀ ਨੰਬਰ 11, ਕੂਚਾ ਨੰਬਰ 11 ਕਹਿ ਦਿਓ, ਗਲੀ ਨੰਬਰ 11 ਕਹਿ ਦਿਓ, ਅੱਧ ਗਲੀ ਚ ਆ ਕੇ ਦੋ ਦੁਕਾਨਾਂ ਇਕੱਠੀਆਂ ਮੇਰੀਆਂ।
ਹੋਰ ਹੁਣ ਕੱਲੀ ਕੱਲੀ ਆਈਟਮ ਆਪਾਂ ਦਿਖਾ ਨਹੀਂ ਸਕਦੇ।
ਹਾਂ।
ਹੋਰ ਇਹ ਚੈਨਲ ਤੇ ਆਪਣੇ ਤੇ ਵੀਡੀਓ, ਬਾਈ ਦੀ ਵੀਡੀਓ ਹੀ ਪਾਉਣਾ ਮੈਂ, ਕੱਲੇ ਹੀ ਮੈਂ ਹੀ ਪਾਉਣਾ ਬਾਈ ਦੀ ਵੀਡੀਓ।
ਹੁਣ ਇਹ ਦੇਖੋ, ਇਹ ਜਿੱਦਾਂ ਹੁਣ
ਮੇਰੇ ਚੈਨਲ ਤੇ ਹੋਰ ਇਹਦੀ ਬਾਈ ਦੇ ਸਮਾਨ ਨੇ ਬਹੁਤ ਬਹੁਤ ਕੁਝ ਦਿਖਾਇਆ ਹੋਇਆ, ਜਾ ਕੇ ਚੈੱਕ ਕਰੋ ਚੈਨਲ ਦੇ ਉੱਪਰ।
ਕੰਜਕਾਂ ਦਾ ਸਮਾਨ ਸੀ, ਜਿੱਦਾਂ ਹੁਣ ਨਰਾਤੇ ਚੱਲਦੇ ਆ, ਇਹ ਸਾਰਾ ਕੰਜਕਾਂ ਦਾ ਸਮਾਨ ਆ। ਇਹ ਤੁਸੀਂ ਇੱਕ ਇੱਕ ਪੈਕਟ ਤੁਸੀਂ ਬਾਜ਼ਾਰੋਂ 100 ਰੁਪਏ ਦਾ ਲੈਣਾ, ਕਿਉਂਕਿ ਇਹਦੇ ਵਿੱਚ ਸਾਰਾ ਸਮਾਨ ਆ ਜਾਂਦਾ ਕੰਜਕਾਂ ਦਾ।
ਕੰਜਕਾਂ ਦਾ ਨਾ, ਹਾਂ।
ਠੀਕ ਹੈ ਜੀ, ਮੈਂ ਤੁਹਾਨੂੰ ਦੇਣਾ 25 ਰੁਪਏ ਦਾ।
100 ਵਾਲਾ 25 ਦੇ ਦੋਗੇ?
25 ਰੁਪਏ ਦਾ ਸਿਰਫ।
ਠੀਕ ਆ ਵੀਰੇ।
ਠੀਕ ਹੈ ਜੀ, ਇਹ ਪਾਊਡਰ ਪਾਊਡਰ ਲੱਗੇ 30 30 ਰੁਪਏ। ਇਹ ਦੇਖੋ, ਇਹ ਸਾਡੀ ਬਿਲਿੰਗ ਹੋਈ ਸੀ। ਇਹ ਦੇਖੋ, ਇਹ ਲਿਪਸਟਿਕ ਆਈ ਸੀ ਚਾਈਨਾ ਤੋਂ। ਆ ਚਾਈਨਾ ਤੋਂ ਡਾਇਰੈਕਟ ਬਿਲਿੰਗ ਹੋਈ ਹੈ ਆਪਣੀ। ਔਰ ਤੁਹਾਨੂੰ ਰੇਟ ਇੱਦਾਂ ਦੇ ਦੇ ਦਾਂਗੇ, ਤੁਸੀਂ ਆਪ ਖੁਸ਼ ਹੋ ਜਾਓਗੇ। ਆਹ ਲਿਪਸਟਿਕ ਹੈ। ਇਹ ਦੇਖੋ, ਦੱਸੋ ਹੈ ਗੱਲਬਾਤ?
ਲੈ ਬਾਈ।
ਇਹ ਲਿਪਸਟਿਕ ਹੈ, ਤੁਸੀਂ ਬਾਜ਼ਾਰੋਂ 150 ਰੁਪਏ ਦੀ ਲੈਣੀ ਹੈ।
ਠੀਕ ਹੈ ਵੀਰੇ।
ਤੁਹਾਨੂੰ ਕਿੰਨੇ ਦੀ ਪੈਣੀ? 35 ਰੁਪਏ ਦੀ।
ਸਿਰਫ?
ਸਿਰਫ 35 ਰੁਪਏ ਦੀ। ਇੱਥੋਂ ਕੈਮਰਾ ਮਾਰੋ, ਉਹ ਉੱਥੇ ਤੱਕ ਲਿਪਸਟਿਕ ਹੀ ਲੱਗੀ।
ਆਹ ਦੇਖ ਲਓ।
ਆ ਸਾਰੇ ਅਲੱਗ-ਅਲੱਗ ਕੰਟੇਨਰ ਹੈਗੇ ਆ। ਮਾਲ ਇੰਨਾ ਆ, ਆਪਾਂ ਖਾਨਿਆਂ 'ਚ ਵੀ ਲਾ ਨਹੀਂ ਸਕਦੇ, ਕਿਉਂਕਿ ਸਾਡੇ ਕੋਲ ਖਾਨੇ ਵੀ ਨਹੀਂ ਹੈਗੇ ਇੰਨੇ।
ਵੱਖਰੇ ਵੱਖਰੇ ਸਾਰੇ ਕੰਮ। ਮਾਲ ਵੱਧ ਹੋ ਜਾਂਦਾ।
ਹਾਂ, ਮਾਲ ਬਹੁਤ ਹੈਗਾ ਸਾਡੇ ਕੋਲ।
ਦੋ ਦਿਨਾਂ 'ਚ ਬਾਈ ਕਹਿੰਦਾ ਖਾਨੇ ਖਾਲੀ ਹੋ ਜਾਂਦੇ ਆ, ਰੱਬ ਦੀ ਇੰਨੀ ਮਿਹਰ ਆ।
ਹਾਂ, ਹੁਣ ਇਹ ਦੇਖੋ, ਤੁਸੀਂ ਆਪ ਸਮਝਦਾਰ ਹੋ, ਹਰੇਕ ਦੁਕਾਨਦਾਰ ਬੰਦਾ ਦੁਕਾਨਦਾਰੀ ਕਰਦਾ, ਹਰੇਕ ਨੂੰ ਪਤਾ ਹੈ 150 ਰੁਪਏ ਤੋਂ ਘੱਟ ਨਹੀਂ ਸੇਲ ਹੁੰਦੀ।
ਨਹੀਂ ਹੁੰਦੀ ਵੀਰੇ, ਹਾਂ।
ਤੁਹਾਨੂੰ ਕਿੰਨੇ ਦੀ ਪੈਣੀ? 35 ਰੁਪਏ ਦੀ। ਜਿਹੜਾ ਕਲਰ ਉੱਪਰ ਹੈ, ਉਹੀ ਕਲਰ ਅੰਦਰ ਹੈ।
ਬਹੁਤ ਫਰਕ ਆ। ਠੀਕ ਆ ਵੀਰੇ, ਸਾਰੇ ਕਲਰ ਨੇ ਹਨਾ?
ਸਾਰੇ ਕਲਰ। ਹੁਣ ਇਹ ਦੇਖੋ, ਇੱਕ ਡੱਬਾ ਇਹ ਖੋਲਿਆ, ਇੱਕ ਡੱਬਾ ਤੁਹਾਨੂੰ ਹੋਰ ਖੋਲ ਦਿੰਦੇ ਆ।
ਹੋਰ ਇੱਕ ਖੋਲ ਕੇ ਦਿਖਾ ਦਿੰਦੇ ਬਾਈ ਕਹਿੰਦੇ।
ਡਿਜ਼ਾਈਨ ਸਾਰੇ ਵੱਖੋ ਵੱਖਰੇ, ਵੱਖੋ ਵੱਖਰੇ ਡਿਜ਼ਾਈਨ ਆ ਸਾਰੇ।
ਇੱਕੋ ਜਿਹਾ ਹੈ ਨਹੀਂ ਇਦਾਂ ਦਾ, ਜਿੱਦਾਂ ਦਾ ਲੈਣਾ ਚਾਹੋਗੇ ਉਹਨੂੰ ਮਿਲ ਜੂਗਾ।
ਚਾਰ ਪੰਜ ਡਿਜ਼ਾਈਨ ਆਏ ਆ ਇਹਦੇ 'ਚ।
ਇਹ ਦੇਖੋ, ਇਹ ਬਰਫੀ ਦਵਾਂਗੇ ਤੁਹਾਨੂੰ ਪੂਰੀ।
ਉਹ ਬੱਲੇ ਉਹ ਬੱਲੇ ਬਾਈ, ਕਲਰ ਦੇਖ ਲਓ ਸਾਰੇ ਕਲਰ ਆ।
ਔਰ ਕਲਰ ਗੈਪ ਹੈ, ਪੈਣੀ ਕਿੰਨੇ ਦੀ? 35 ਰੁਪਏ ਦੀ।
ਬਾਕੀ ਹੁਣ ਹੋਰ ਜਾ ਕੇ ਚੈਨਲ ਤੇ ਵੀਡੀਓ ਚੈੱਕ ਕਰ ਲਓ, ਇਹੀ ਚੈਨਲ ਤੇ ਬਾਈ ਦੀ ਹੋਰ ਬਹੁਤ ਵੀਡੀਓ ਪਾਈਆਂ ਨੇ, ਬਹੁਤ ਆਈਟਮਾਂ ਦਿਖਾਈਆਂ ਹੋਈਆਂ ਨੇ।
ਇਹ ਦੇਖੋ, ਆਹ ਲੋਕੀ ਵੈਲਵਟ ਵੈਲਵਟ ਕਹਿ ਕੇ ਨਾ, ਤੇ ਵੈਲਵਟ ਵੈਲਵਟ ਕਹਿ ਕੇ ਲੋਕੀ ਲੁੱਟਦੇ ਬਹੁਤ ਆ।
ਉਹ ਹਾਂ ਵੀਰੇ,
ਠੀਕ ਹੈ, ਸਾਨੂੰ ਕੋਈ ਲਾਲਚ ਨਹੀਂ, ਸਾਨੂੰ 1 ਰੁਪਿਆ ਬਚ ਗਿਆ ਬਹੁਤ ਆ।
ਗਾਹਕ ਉਨੇ ਵਧੀਆ ਆਈ ਜਾਂਦੇ ਆ।
ਇਹ ਦੇਖੋ ਵੈਲਵਟ ਕਿੰਨੇ ਦੇਣੀ? 35 ਰੁਪਏ ਦੀ।
ਨਰੀ ਮਲਾਈ ਆ ਇਹ,
ਪੂਰੀ ਮਲਾਈ ਦਵਾਂਗੇ ਤੁਹਾਨੂੰ ਸਿਰਫ 35 ਰੁਪਏ ਦੀ।
ਸਿਰਫ 35 ਰੁਪਏ।
150 ਰੁਪਏ ਦਾ ਸੇਲ ਹੋਣਾ ਪੀਸ।
ਓਕੇ ਵੀਰੇ, ਪੂਰੀ ਵੀਰੇ ਪੂਰੀ,
ਦੱਸੋ ਹੈ ਗੱਲਬਾਤ? ਜਿੰਨੇ ਤੁਹਾਨੂੰ ਡਿਜ਼ਾਈਨ ਦਿਖਾਵਾਂ ਨਾ ਓਨੇ ਘੱਟ ਆ। ਇਹਦੇ ਅਚਾਨਕ ਹੀ ਮੇਰੀ ਨਿਗਾਹ ਪੈ ਗਈ ਤੇ ਤੁਹਾਨੂੰ ਦਿਖਾਉਣ ਲੱਗ ਗਿਆ। ਨਾ ਨਾ ਕਰਦੇ ਤੁਹਾਨੂੰ 5 ਡਿਜ਼ਾਈਨ ਦਿਖਾਤੇ ਆ। ਜੇ ਤੁਸੀਂ ਦੁਕਾਨ ਤੇ ਆਓਗੇ 50 ਡਿਜ਼ਾਈਨ ਦਿਖਾ ਦਾਂਗਾ ਤੁਹਾਨੂੰ।
ਸੱਚੀ ਗੱਲ ਆ। ਹੁਣ ਹਾਂ ਇੱਥੇ ਆ ਕੇ ਹੀ ਦੇਖ ਲਓ, ਸਾਰਾ ਤਾਂ ਦਿਖਾ ਨਹੀਂ ਹੋਣਾ ਵੀਡੀਓ 'ਚ ਬਾਈ।
ਇਹ ਦੇਖੋ ਹੈ ਮਲਾਈ,
ਪੂਰੀ
ਕਿੰਨੇ ਦਾ ਪੈਣਾ ਤੁਹਾਨੂੰ? 35 ਰੁਪਏ ਦਾ।
150 ਵਾਲਾ ਇਹ ਵੀ, ਕਲਰ ਵੀ ਸਾਰੇ ਆ।
150 ਵਾਲਾ। ਕਲਰ ਮੈਂ ਕਿਹਾ ਸਾਰੇ ਨਿਊਡ ਸ਼ੇਡ ਆ, ਕੁੜੀਆਂ ਚਿੜੀਆਂ ਵਾਲੇ ਰੰਗ ਆ ਸਿਰਫ।
ਕੀ ਚੀਜ਼ ਆ ਗਈ?
ਆਹ ਦੇਖੋ 80 ਰੁਪਏ। ਹਰੇਕ ਚੀਜ਼ ਤੁਹਾਨੂੰ ਦਿਖਾਵਾਂਗੇ, ਕਈ ਤਾਂ ਮਾਲ ਹੀ ਨਹੀਂ ਖੋਲਿਆ ਜੇ।
ਠੀਕ ਆ ਵੀਰੇ, ਹਜੇ ਰਹਿੰਦਾ ਨਵਾਂ ਮਾਲ ਹੋਰ ਆਇਆ, ਤੁਹਾਨੂੰ ਅਗਲੀ ਵੀਡੀਓ ਦਿਖਾਵਾਂਗੇ ਬਾਈ ਹੈ ਨਾ।
ਬਿਲਕੁਲ, thank you, thank you ਤੁਹਾਡਾ, thank you, thank you so much.
ਧੰਨਵਾਦ ਤੇਰਾ ਵੀਰੇ ਬਹੁਤ ਬਹੁਤ। Okay ਵੀਰੇ।